Rajvirjawanda ਇਸ ਦੁਨੀਆ ਤੋਂ ਚਲਾ ਗਿਆ, ਪਰ ਹਜੇ ਵੀ ਉਸ ਦੀ ਮੌਤ ਪਹੇਲੀ ਬਣੀ ਹੋਈ ਹੈ। ਰਾਜਵੀਰ ਜਵੰਦੇ ਦੇ ਕਮਰੇ ਚੋਂ ਮਿਲੀ ਪੁਰਾਣੀ ਚਿੱਠੀ, ਜਿਸ ਤੋਂ ਬਾਅਦ ਕਈ ਖੁਲਾਸੇ ਹੋ ਗਏ। ਕੀ ਆ ਸੱਚ, ਤੁਹਾਨੂੰ ਸਾਰੀ ਗੱਲ ਵਿਸਤਾਰ ਸਹਿਤ ਦੱਸਦੇ ਹਾਂ। 27 ਸਤੰਬਰ ਨੂੰ ਐਕਸੀਡੈਂਟ ਹੋਇਆ ਸੀ ਰਾਜਵੀਰ ਜਵੰਦੇ ਦਾ ਤੇ ਉਸ ਤੋਂ ਬਾਅਦ ਲਗਭਗ 1.5 ਹਫ਼ਤਾ ਹਸਪਤਾਲ ਦੇ ਵਿੱਚ ਜ਼ਿੰਦਗੀ ਤੇ ਮੌਤ ਦੀ ਲੜਾਈ ਲੜਨ ਤੋਂ ਬਾਅਦ ਰਾਜਵੀਰ ਜਵੰਦਾ ਇਸ ਦੁਨੀਆ ਨੂੰ ਅਲਵਿਦਾ ਆਖ ਗਿਆ ਸੀ। ਪਿੱਛੇ ਪਰਿਵਾਰ ਤੇ ਪ੍ਰਸ਼ੰਸਕ ਵਿਲਕਦੇ ਛੱਡ ਗਿਆ ਸੀ, ਪਰ ਹੁਣ ਜਿਵੇਂ ਜਿਵੇਂ ਉਸ ਦੀ ਮੌਤ ਹੋਈ ਨੂੰ ਚਿਰ ਹੁੰਦਾ, ਨਵੀਆਂ ਨਵੀਆਂ ਗੱਲਾਂ ਨਿਕਲ ਕੇ ਸਾਹਮਣੇ ਆ ਰਹੀਆਂ। ਉਸ ਦੇ ਨਾਲ ਉਸ ਤੋਂ ਜੂਨੀਅਰ, ਉਸ ਦੇ ਨਾਲ ਪੜ੍ਹਦੀ ਇੱਕ ਕੁੜੀ ਨੇ ਦੱਸ ਦਿੱਤਾ ਸੀ ਕਿ ਰਾਜਵੀਰ ਜਵੰਦੇ ਨੂੰ ਉਸ ਦੇ ਨਾਲ ਕੀ ਹੋਣਾ, ਇਹ ਸਭ ਕੁਝ ਪਹਿਲਾਂ ਹੀ ਪਤਾ ਸੀ। ਤੇ ਉਸਦੇ ਅੰਤਮ ਅਰਦਾਸ ਦੇ ਵਿੱਚ ਰਾਜਵੀਰ ਜਵੰਦੇ ਦੀ ਛੋਟੀ ਭੈਣ ਨੇ ਜਦੋਂ ਇਹ ਗੱਲ ਆਖੀ ਕਿ ਅਕਸਰ ਰਾਜਵੀਰ ਜਵੰਦਾ ਆਪਣੀ ਧਰਮ ਪਤਨੀ ਨੂੰ ਇਹ ਗੱਲ ਆਖਦਾ ਸੀ ਕਿ ਜੇਕਰ ਉਹ ਕਿਤੇ ਤੁਹਾਨੂੰ ਨਾ ਧਿਆਵੇ ਤੇ ਤੁਸੀਂ ਉਸ ਨੂੰ ਲੱਭਣ ਦੇ ਲਈ ਪਹਾੜਾਂ ਦੇ ਵਿੱਚ ਚਲੇ ਜਾਇਓ, ਉਹ ਤੁਹਾਨੂੰ ਪਹਾੜਾਂ ਦੇ ਵਿੱਚ ਮਿਲੂਗਾ, ਕਿਉਂਕਿ ਪਹਾੜਾਂ ਦੇ ਵਿੱਚ ਉਸ ਨੂੰ ਸਕੂਨ ਮਿਲਦਾ, ਕੁਦਰਤ ਦੇ ਨੇੜੇ ਹੁੰਦਾ ਤੇ ਉਸ ਨੂੰ ਅਹਿਸਾਸ ਹੁੰਦਾ ਪਰਮਾਤਮਾ ਦੀ ਹੋਂਦ ਦਾ। ਇਹ ਗੱਲ ਜਦੋਂ ਉਸਨੇ ਭਰੇ ਇਕੱਠ ਦੇ ਵਿੱਚ ਰਾਜਵੀਰ ਜਵੰਦਾ ਦੀ ਭੈਣ ਨੇ ਆਖੀ ਸੀ, ਉਸ ਤੋਂ ਬਾਅਦ ਹੀ ਲੋਕ ਇਹ ਗੱਲ ਸਮਝਣ ਲੱਗ ਗਏ ਸੀ ਕਿ ਕਈ ਲੋਕ ਇੰਨੀਆਂ ਪਵਿੱਤਰ ਰੂਹਾਂ ਹੁੰਦੀਆਂ ਜਿਨ੍ਹਾਂ ਨੂੰ ਆਪਣੀ ਹੋਣੀ ਬਾਰੇ ਸਭ ਕੁਝ ਪਹਿਲਾਂ ਹੀ ਪਤਾ ਲੱਗ ਜਾਂਦਾ। ਕਿਉਂਕਿ ਪੰਜਾਬ ਦਾ ਇੱਕ ਬੜਾ ਮਕਬੂਲ ਤੇ ਬੜਾ ਪ੍ਰਸਿੱਧ ਕਲਾਕਾਰ ਸਿੱਧੂ ਮੂਸੇਵਾਲਾ, ਸ਼ੁਭਦੀਪ ਸਿੰਘ ਸਿੱਧੂ ਮੂਸੇਵਾਲਾ, ਉਹਨੇ ਵੀ ਜੋ ਜੋ ਗਾਣਿਆਂ ਦੇ ਵਿੱਚ ਲਿਖਿਆ ਸੀ ਕਿ ਕਈ ਲੋਕ ਉਸ ਨੂੰ ਸਿਰਫ ਇਸ ਕਰਕੇ ਮਾਰਨਾ ਚਾਹੁੰਦੇ ਆ ਕਿ ਉਹਨਾਂ ਦਾ ਨਾਮ ਹੋ ਜੇ, ਸਿਰਫ ਉਸ ਦੀ ਜਿਹੜੀ ਅੰਤ ਇੱਕ ਗੋਲੀ ਕਰ ਸਕਦੀ ਆ, ਭਰੀ ਜਵਾਨੀ ਚੋਂ ਦੁਨੀਆ ਤੋਂ ਜਾਵੇਗਾ ਤੇ ਉਸਦੇ ਜਿਹੜੇ ਸਾਥੀ ਆ ਉਸ ਦਾ ਬਦਲਾ ਲੈਣਗੇ। ਉਹਨੇ ਜਿਵੇਂ ਆਪਣੀਆਂ ਲਿਖਤਾਂ ਦੇ ਵਿੱਚ ਆਪ ਲਿਖਿਆ ਤੇ ਬਾਅਦ ਦੇ ਵਿੱਚ ਗਾਇਆ, ਉਵੇਂ ਹੀ ਹੂਬਹੂ ਉਸੇ ਤਰੀਕੇ ਦੇ ਨਾਲ ਹੋਇਆ। ਇਹ ਸਭ ਕੁਝ ਪਰਮਾਤਮਾ ਦੀ ਕਿਰਪਾ ਤੋਂ ਬਿਨਾਂ ਨਹੀਂ ਹੁੰਦਾ, ਕਿਉਂਕਿ ਦੁਨੀਆ ਦੇ ਵਿੱਚ ਲੱਖਾਂ ਹਜ਼ਾਰਾਂ ਲੋਕ ਜੰਮਦੇ ਆ, ਪਰ ਕੋਈ ਪਵਿੱਤਰ ਰੂਹ ਹੀ ਅਜਿਹੀ ਹੁੰਦੀ ਹੈ ਜਿਸ ਨੂੰ ਇੰਨਾ ਮਾਣ ਸਨਮਾਨ ਮਿਲਦਾ ਇਸ ਦੁਨੀਆ ਜਹਾਨ ਦੇ ਅੰਦਰੋਂ। ਨਾਲੇ ਤਾਂ ਲੋਕ ਪੈਸਾ ਦੇ ਕੇ ਉਸ ਕਲਾਕਾਰ ਨੂੰ ਸੁਣਦੇ ਆ, ਨਾਲੇ ਉਹਨਾਂ ਦੇ ਨਾਲ ਤਸਵੀਰਾਂ ਖਿਚਾਉਂਦੇ ਆ ਤੇ ਨਾਲੇ ਉਹਨਾਂ ਵਰਗਾ ਹੋਣਾ ਚਾਹੁੰਦੇ ਆ। ਇਹ ਸਭ ਕੁਝ ਪਰਮਾਤਮਾ ਦੀ ਮਿਹਰ ਤੋਂ ਬਿਨਾਂ ਨਹੀਂ ਹੁੰਦਾ ਤੇ ਪਰਮਾਤਮਾ ਪਿਛਲੇ ਜਨਮਾਂ ਦਾ ਲੇਖਾ ਜੋਖਾ ਕਰਕੇ ਹੀ ਅਜਿਹਾ ਕਿਸੇ ਨੂੰ ਵਰਦਾਨ ਦਿੰਦਾ। ਪਰ ਜਿਹੜਾ ਬੰਦਾ ਸੱਚੀ ਲਗਨ ਦੇ ਨਾਲ ਆਪਣੀ ਕਲਾ ਤੇ ਮਿਹਨਤ ਕਰਦਾ ਤੇ ਪਰਮਾਤਮਾ ਉਸਦੇ ਬਹੁਤ ਨੇੜੇ ਹੁੰਦਾ, ਕਿਉਂਕਿ ਇਹ ਪਰਮਾਤਮਾ ਦੀ ਦਿੱਤੀ ਦੇਣ ਆ। ਕਲਾਕਾਰੀ ਕੋਈ ਵੀ ਹੋਵੇ, ਕਲਾ ਕਿਸੇ ਵੀ ਚੀਜ਼ ਦੀ ਹੋਵੇ, ਉਹ ਤੁਸੀਂ ਮਿੱਥ ਕੇ ਨਹੀਂ ਸਿੱਖ ਸਕਦੇ ਜਾਂ ਧਾ ਕੇ ਨਹੀਂ ਉਹ ਕਰ ਸਕਦੇ। ਉਹ ਪਰਮਾਤਮਾ ਦੀ ਪਹਿਲਾਂ ਹੀ ਤੁਹਾਨੂੰ ਉਹ ਬਰਕਤ ਦਿੱਤੀ ਹੁੰਦੀ ਹੈ, ਤੁਹਾਡੇ ਵਿੱਚੋਂ ਕਲਾ ਪੂਰੀ ਕੀਤੀ ਹੁੰਦੀ ਹੈ। ਇਸ ਕਰਕੇ ਕਲਾਕਾਰ ਪਰਮਾਤਮਾ ਦੇ ਬਹੁਤ ਨੇੜੇ ਹੁੰਦਾ। ਹੁਣ ਇੱਕ ਚਿੱਠੀ ਦਾ ਜ਼ਿਕਰ ਹੋ ਰਿਹਾ ਜਿਹੜੀ ਰਾਜਵੀਰ ਜਵੰਦੇ ਦੇ ਕਮਰੇ ਦੇ ਵਿੱਚੋਂ ਮਿਲੀ। ਅਕਸਰ rajveerjawanda ਆਪਣੀ ਡਾਇਰੀ ਦੇ ਉੱਤੇ ਆਪਣੀ ਰੋਜ਼ਮਰਾ ਦੀ ਜ਼ਿੰਦਗੀ ਤੇ ਆਪਣੇ ਆਉਣ ਵਾਲੇ ਸਮੇਂ ਦੀਆਂ ਗੱਲਾਂ ਬਾਤਾਂ ਬਾਰੇ ਅਕਸਰ ਲਿਖਦਾ ਰਹਿੰਦਾ ਸੀ। ਉਸ ਚਿੱਠੀ ਦਾ ਜ਼ਿਕਰ ਉਸਦੇ ਨਾਲ ਪੜ੍ਹਦੀ ਇੱਕ ਕੁੜੀ ਨੇ ਕੀਤਾ ਕਿ ਉਸਦੇ ਵਿੱਚ ਵੀ ਇਹ ਲਿਖਿਆ ਸੀ, ਜਿਵੇਂ ਸ਼ਿਵ ਕੁਮਾਰ ਬਟਾਲਵੀ ਨੇ ਕੁਝ ਸਤਰਾਂ ਲਿਖੀਆਂ ਸੀ ਕਿ ਜੋਬਨ ਰੁੱਤੇ ਜੋ ਵੀ ਮਰਦਾ ਚੰਨ ਬਣੇ ਜਾਂ ਤਾਰਾ, ਉਹ ਵੀ ਜੋਬਨ ਰੁੱਤੇ ਚੱਲ ਵਸਿਆ ਸੀ। ਤੇ ਰਾਜਵੀਰ ਜਵੰਦੇ ਨੂੰ ਆਪਣੀ ਹੋਣੀ ਬਾਰੇ ਪਤਾ ਸੀ। ਉਹ ਆਪਣੇ ਬੱਚਿਆਂ ਬਾਰੇ ਤੇ ਆਪਣੀ ਧਰਮ ਪਤਨੀ ਨੂੰ ਹਾਸੇ ਹਾਸੇ ਦੇ ਵਿੱਚ ਹੀ ਸਹੀ ਉਹ ਇਹ ਗੱਲ ਆਖ ਦਿੰਦਾ ਸੀ ਕਿ ਜੇਕਰ ਉਹ ਤੁਹਾਨੂੰ ਕਿਤੇ ਨਹੀਂ ਉਹ ਕਿਤੇ ਮਿਲੂਗਾ ਤੇ ਉਹ ਪਹਾੜਾਂ ਦੇ ਵਿੱਚ ਹੋਊਗਾ, ਤੁਸੀਂ ਉਸਦੀ ਹੋਂਦ ਨੂੰ ਪਹਾੜਾਂ ਦੇ ਵਿੱਚ ਜਾ ਕੇ ਮਹਿਸੂਸ ਕਰ ਸਕਦੇ ਹੋ। ਇਹ ਗੱਲ ਜੇਕਰ ਜਦੋਂ ਬੰਦਾ ਜਿਉਂਦਾ ਹੁੰਦਾ ਉਦੋਂ ਅਣਗੌਲੀ ਕਰ ਦਿੰਦਾ, ਪਰ ਜਦੋਂ ਉਹ ਦੁਨੀਆ ਤੋਂ ਚਲਾ ਜਾਂਦਾ ਤੇ ਫੇਰ ਜਦੋਂ ਪਰਿਵਾਰ ਨੂੰ ਇਸ ਚੀਜ਼ ਦੀ ਪਤਾ ਲੱਗਦਾ ਤੇ ਪਰਿਵਾਰ ਸਮਝਦਾ ਕਿ ਉਹ ਤਾਂ ਗੱਲਾਂ ਗੱਲਾਂ ਦੇ ਵਿੱਚ ਚਾਹੇ ਪਰਮਾਤਮਾ ਹੀ ਉਸਦੇ ਮੂੰਹ ਦੇ ਵਿੱਚੋਂ ਕਢਾ ਰਿਹਾ ਸੀ ਗੱਲਾਂ, ਇਹ ਗੱਲਾਂ ਕਹਿ ਰਿਹਾ ਸੀ, ਪਰ ਉਦੋਂ ਉਹਨਾਂ ਨੇ ਸਮਝੀਆਂ ਨਹੀਂ, ਵੇਲਾ ਹੱਥ ਨਹੀਂ ਆਉਂਦਾ। ਪਰ ਹੁੰਦਾ ਸਭ ਕੁਝ ਪਰਮਾਤਮਾ ਦੀ ਰਜ਼ਾ ਦੇ ਵਿੱਚ ਹੀ ਆ, ਕਿਉਂਕਿ ਅਕਸਰ ਇਹ ਗੱਲ ਆਖੀ ਜਾਂਦੀ ਹੈ ਕਿ ਪਰਮਾਤਮਾ ਦੀ ਰਜ਼ਾ ਤੋਂ ਬਿਨਾਂ ਪੱਤਾ ਨਹੀਂ ਹਿਲਦਾ। ਇਸ ਕਰਕੇ ਜੋ ਮਕਬੂਲੀਅਤ ਮਿਲਦੀ ਆ, ਜੋ ਪ੍ਰਸਿੱਧੀ ਮਿਲਦੀ ਆ, ਉਹ ਵੀ ਪਰਮਾਤਮਾ ਦੀ ਕਿਰਪਾ ਦੇ ਨਾਲ ਮਿਲਦੀ ਆ। ਤੇ ਜਦੋਂ ਕਿਸੇ ਵੱਡਾ ਘਾਟਾ ਪੈਂਦਾ ਪਰਿਵਾਰ ਨੂੰ, ਉਹ ਵੀ ਪਰਮਾਤਮਾ ਦੀ ਜਿਹੜੀ ਉਹ ਨਜ਼ਰ ਦੇ ਵਿੱਚ ਹੀ ਸਭ ਕੁਝ ਹੁੰਦਾ।